ਇਹ ਬੰਦਾ ਮਗਰੋਂ ਆਉਂਦਾ ਛਾਲ ਮਾਰ ਕੇ ਪੱਗ ਨੂੰ ਹੱਥ ਪਾਉਂਦਾ ਜਿਹੜੀ ਪੱਗ ਲੱਥਦੀ ਆ ਝਗੜੇ ਦੇ ਵਿੱਚ ਉਹ ਉਥੋਂ ਹੀ ਲੱਥ ਕੇ ਥੱਲੇ ਡੇਪ ਪੈਂਦੀ ਆ ਉਹਨੇ ਹੱਥ 'ਚ ਫੜੀ ਤੇ ਪਛਾਣ ਲਿਆ ਕੇ ਸੁੱਟੀ ਏ ਇਹ ਤਾਂ ਅਕਾਲੀ ਦਲ ਨੂੰ ਬਚਾ ਕੇ ਕਰਨਾ ਵੀ ਕੀ ਹੈ ਇਹ ਅਕਾਲੀ ਦਲ ਜਿਹੜਾ ਸਾਡੀਆਂ ਪੱਗਾਂ ਦੇ ਲਈ ਜਿਹੜਾ ਸਾਡੇ ਕਕਾਰਾਂ ਦੇ ਲਈ ਜਿਹੜਾ ਸਿੱਖੀ ਦੇ ਲਈ ਕੁਰਬਾਨੀਆਂ ਦਿੰਦਾ ਏ ਉਹੀ ਅਕਾਲੀ ਦਲ ਸਾਡੀਆਂ ਪੱਗਾਂ ਲਾਉਣ ਨੂੰ ਤੁਰ ਪਿਆ ਤੁਕਬੀਰ ਬਾਦਲ ਦੇ ਉੱਤੇ ਚੱਲੀ ਗੋਲੀ ਦੇ ਇਹਨਾਂ ਨੂੰ ਦੇਖ ਕੇ ਤੇ ਹਾ ਹਾ ਕਰਮਚਾਰੀ ਵੀ ਜੀ ਵੇਖੋ ਆ ਹੋ ਗਿਆ ਅੱਜ ਸਿੱਖਾਂ ਦੇ ਹਿਰਦੇ ਬਲੁੰਦਰੇ ਗਏ ਅਕਾਲ ਤਖਤ ਤੇ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲ ਗਈ ਤੁਹਾਡੇ ਹਿਰਦੇ ਕਾਹਦੇ ਨਾਲ ਬਲੁੰਦਰੇ ਜਾਣੇ ਜਿਹੜੇ ਬਦਵੀ ਦੇ ਨਾਲ ਨਹੀਂ ਬਲੁੰਦਰੇ ਗਏ ਤੇ ਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚੱਲੀ ਤੇ ਤੁਹਾਡੇ ਹਿਰਦੇ ਬਲੁੰਦਰੇ ਗਏ ਇਹਦਾ ਮਤਲਬ ਤੁਹਾਡੇ ਲਈ ਬਾਦਲ ਉੱਤੇ ਨੇ ਗੁਰੂ ਤਾਂ ਵੀ ਉੱਤੇ ਤੇ ਹੁਣ ਤੁਸੀਂ ਨਾਮ ਗੁਰੂ ਰਾਮਦਾਸ ਦੇ ਦਰ ਦਾ ਵਰਤਦੇ ਹੋ ਔਰ ਕਿਆ ਕਮਾਲ ਦੀ ਗੱਲ ਆ ਕਿੱਟ ਲੈ ਜੇ ਮੂੰਹ ਦੇ ਨਾਲ ਇੱਥੇ ਆ ਕੇ ਮੰਨ ਲਿਆ ਜੀ ਸਾਥੋਂ ਗਲਤੀਆਂ ਹੋ ਗਈਆਂ ਤੇ ਤੁਸੀਂ ਇਹ ਕਹਦੇ ਜੀ ਉਹ ਨਿਮਾਣਾ ਸਿੱਖ ਬਣ ਗਿਆ ਇਹਨੂੰ 9 ਸਾਲ ਪੰਥ ਨੇ ਕਸੀੜ ਕੇ ਇੱਥੇ ਲਿਆਂਦਾ ਆ ਸੁਖਬੀਰ ਸਿੰਘ ਬਾਦਲੂਣਾ ਇਹ ਪਿਓਰ ਰਾਜਨੀਤਿਕ ਬੰਦੇ ਨੇ ਜਿਨ੍ਹਾਂ ਨੇ ਸਿੱਖੀ ਦਾ ਮਖੌਟਾ ਚਾੜਿਆ ਆ ਪੱਗਾ ਮੰਨਾਂ ਦਾ ਢੋਂਗ ਕਰਦੇ ਨੇ ਤੇ ਉਸ ਬੰਦੇ ਦੀ ਆ ਕੇ ਮਗਰੋਂ ਪੱਗ ਲਾਉਂਦੇ ਨੇ ਜਿਹਨੂੰ ਦਸਾਂ ਬੰਦਿਆਂ ਨੇ ਫੜਿਆ ਆ ਕੱਲ ਦਲਜੀਤ ਸਿੰਘ ਚੀਮਣੀ ਸ਼੍ਰੀ ਆਮ ਪ੍ਰੈਸ ਦੇ ਚ ਝੂਠ ਬੋਲ ਰਹੇ ਨੇ ਕਿ ਜੀ ਝਗੜਾ ਵਿੱਚੋਂ ਲੜ ਰਹੇ ਆ ਜਾਂ ਉਹਦੇ ਵਿੱਚੋਂ ਲੱਥੀ ਲੜਾਈ ਝਗੜੇ ਚ ਲੱਗੀ ਲੱਥੀ ਪੰਗ ਵਖਰੀ ਚੀਜ਼ ਆ ਪਰ ਜਾਣ ਬੁੱਝ ਕੇ ਮਗਰੋਂ ਆ ਕੇ ਹੱਥ ਪਾ ਕੇ ਲਾਈ ਗਈ ਪੱਗ ਵਖਰੀ ਚੀਜ਼ ਆ ਨੌ ਸਾਲ ਇਹਨਾਂ ਨੇ ਪੈਰਾਂ ਤੇ ਪਾਣੀ ਥੋੜੀ ਪੈਣ ਦਿੱਤਾ ਵੀ ਅਸੀਂ ਸਾਡਾ ਇਹ ਕੋਈ ਰੋਲ ਨਹੀਂਗਾ ਹੁਣ ਮੰਨੇ ਨੇ ਤੇ ਜੇ